ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਡੇਰਾ ਸਾਹਿਬ 'ਚ ਇਕੱਤਰ ਹੋਏ ਹਾਂ, ਕਿਉਂਕਿ ਹਰ ਸਾਲ ਦੀ ਤਰ੍ਹਾਂ, ਹਰ ਛੇ ਮਹੀਨੇ ਦੀ ਤਰ੍ਹਾਂ ਇਹ ਛਮਾਹੀ ਦਾ ਰੋਟ ਬਾਬਾ ਰੋਡਾ ਜੀ ਦਾ, ਜੋ ਹਰ ਛੇ ਮਹੀਨੇ ਬਾਅਦ ਫਸਲ ਦੇ ਨਾਲ ਕਰਾਇਆ ਜਾਂਦਾ ਹੈ, ਜਦੋਂ ਫਸਲ ਕੱਟੀ ਜਾਂਦੀ ਹੈ ਉਦੋਂ ਕਰਵਾਇਆ ਜਾਂਦਾ। ਇਹ ਨਗਰ ਦੀ ਸੁੱਖ ਸ਼ਾਂਤੀ ਅਤੇ ਜਿਹੜਾ ਮਾਲ ਖੇੜਾ ਹੈ, ਪਸ਼ੂ ਡੰਗਰ ਹੈ, ਇਹਨਾਂ ਦੀ ਸੁੱਖ ਸ਼ਾਂਤੀ ਅਤੇ ਇਨਸਾਨ ਜੀਵਾਂ ਦੀ ਸੁੱਖ ਸ਼ਾਂਤੀ ਦੇ ਲਈ ਇਹ ਕਰਵਾਇਆ ਜਾਂਦਾ ਹੈ। ਇਹ ਘੱਟ ਤੋਂ ਘੱਟ ਤਿੰਨ ਸੌ ਸਾਲ ਪਹਿਲਾਂ ਤੋਂ ਲਗਾਤਾਰ ਇਹ ਜਿਹੜੀ ਸਾਡੀ ਇੱਕ ਰਸਮ ਰਿਵਾਜ ਹੈ, ਇਹ ਕੀਤੀ ਜਾਂਦੀ ਹੈ। ਇਸ ਨੂੰ ਇੱਕ ਬੰਨ੍ਹਣ ਦੇ ਰੂਪ ਵਿੱਚ ਮੰਨਿਆ ਜਾਂਦਾ ਸੀਗਾ ਕਿ ਜਦੋਂ ਬਿਮਾਰੀ ਆਉਂਦੀ ਸੀਗੀ ਪਸ਼ੂਆਂ ਦੀ, ਇਹ ਪਸ਼ੂਆਂ ਦੀ ਬਿਮਾਰੀ ਨੂੰ ਦੂਰ ਖਾਤਰ ਜਦੋਂ ਬਾਬਾ ਰੋਡਾ ਜੀ ਕੋਲ ਆਏ ਤਾਂ ਉਹਨਾਂ ਨੇ ਇਹ ਇੱਕ ਉਪਰਾਲਾ ਦੱਸਿਆ ਕਿ ਉਸ ਭਾਈ ਤੁਸੀਂ ਕਿਸੇ ਡੰਗਰਾਂ ਨੂੰ, ਪਸ਼ੂਆਂ ਨੂੰ ਬਾਹਰ ਨਹੀਂ ਛੱਡਣਾ ਹੈਗਾ ਉਸ ਦਿਨ। ਅਤੇ ਉਸ ਦਿਨ ਮਤਲਬ ਜਿਹੜੇ ਆ ਰੋਟ ਕੀਤਾ ਜਾਂਦਾ ਹੈਗਾ ਅਤੇ ਰੋਟ ਫਿਰ ਸਾਰੇ ਜਿਹੜਾ ਧੂਪ ਦਿੱਤਾ ਉਹ ਵੀ ਪਾਸਾ ਡੰਗਰਾਂ ਦਿੱਤਾ ਜਾਂਦਾ ਹੈਗਾ, ਤਾਂ ਜੋ ਡੰਗਰਾਂ ਦੀ, ਕਿਉਂਕਿ ਪਹਿਲਾਂ ਸਮੇਂ ਦੇ ਵਿੱਚ ਜਿਹੜੇ ਡੰਗਰ ਹੁੰਦੇ ਸੀ, ਇਹ ਜ਼ਿਮੀਂਦਾਰਾਂ ਦਾ ਇਹੀ ਧੰਨ ਹੁੰਦਾ ਸੀਗਾ। ਸਿਰਫ ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੀ ਸੁੱਖ ਸ਼ਾਂਤੀ ਦੇ ਲਈ ਹੀ ਕੀਤਾ ਜਾਂਦਾ ਸੀਗਾ। ਇਹ ਇੱਕ ਲਗਾਨ ਮੰਨੀ ਜਾਂਦੀ ਹੈਗੀ ਹੈ, ਕਿਉਂਕਿ ਜਿਹੜਾ ਸਾਡਾ ਰੋਟ ਦੀ ਢਾਲ ਵੀ ਹੁੰਦੀ ਸੀ, ਉਹ ਪੂੰਛ ਦੇ ਆਧਾਰ 'ਤੇ ਹੁੰਦੀ ਸੀਗੀ। ਜਿੰਨੀਆਂ ਪੂੰਛਾਂ ਹੁੰਦੀਆਂ ਸੀ, ਉਹਦੇ ਮੁਤਾਬਕ ਢਾਲ ਕੱਤੀ ਕੀਤੀ ਜਾਂਦੀ ਸੀ। ਹੁਣ ਬਹੁਤ ਸਮੇਂ ਤੋਂ ਜਿਹੜਾ ਢਾਲ ਆ, ਇਹ ਬੰਦ ਕਰ ਦਿੱਤੀ ਜਾਂਦੀ ਹੈਗੀ ਆ। ਹੁਣ ਇਹ ਜਿਵੇਂ ਨਗਰ ਨਿਵਾਸੀਆਂ ਨੂੰ ਆਪਣੀ ਮਰਜ਼ੀ ਦੇ ਨਾਲ ਹੀ ਜੋ ਵੀ ਸੇਵਾ ਕਰਨੀ ਹੈਗੇ ਉਹ ਕਿਹਾ ਜਾਂਦਾ ਹੈ। ਲੋਕ ਆਪਣੀ ਮਰਜ਼ੀ ਨਾਲ ਹੀ ਜ਼ਿਆਦਾ ਦਾਨ ਦਿੰਦੇ ਹਨ ਅਤੇ ਹਰ ਇੱਕ ਛੇ ਮਹੀਨੇ ਬਾਅਦ ਇਹ ਜਿਹੜਾ ਰੋਟ ਹੈ ਕਰਵਾਇਆ ਜਾਂਦਾ ਹੈ। ਹੁਣ ਇਹ ਰੋਟ ਕੱਲ੍ਹ ਨੂੰ ਦੋ ਤਰੀਕ ਨੂੰ ਐਤਵਾਰ ਨੂੰ ਕਰਵਾਇਆ ਜਾਣਾ ਹੈ, ਜਿਹਦੇ ਵਿੱਚ ਰੋਟ ਤੋਂ ਇਲਾਵਾ ਲੰਗਰ ਦੀ ਸੇਵਾ ਵੀ ਹੋਣੀ ਹੈ, ਛਬੀਲ ਦੀ ਸੇਵਾ ਵੀ ਹੋਣੀ ਹੈ ਅਤੇ ਸਾਰੇ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦੀ ਸੁੱਖ ਸ਼ਾਂਤੀ ਲਈ, ਡੰਗਰਾਂ ਦੀ ਸੁੱਖ ਸ਼ਾਂਤੀ ਲਈ ਇਹ ਰੋਟ ਕੀਤਾ ਜਾਣਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀਆਂ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਵੇਰੇ ਅੱਠ ਵਜੇ ਤਕਰੀਬਨ ਸਾਰੇ ਕੰਮ ਅਸੀਂ ਸ਼ੁਰੂ ਕਰ ਦਿੰਦੇ ਹਾਂ, ਜਿਹੜਾ ਕਿ ਤਿੰਨ ਤੋਂ ਚਾਰ ਵਜੇ ਤੱਕ ਫਿਰ ਤਿਆਰ ਪ੍ਰਸ਼ਾਦ ਹੁੰਦਾ ਹੈ। ਉਹ ਪ੍ਰਸ਼ਾਦ ਦੀ ਫਿਰ ਵੰਡ ਕੀਤੀ ਜਾਂਦੀ ਹੈ ਸਾਰਿਆਂ ਨੂੰ। ਜਿਹੜਾ ਵੀ ਦੂਰ ਦੁਰੇਡੇ 'ਤੇ ਵੀ ਆਉਂਦਾ, ਉਹਨੂੰ ਵੀ ਦਿੱਤਾ ਜਾਂਦਾ, ਦੂਰ ਦੁਰੇਡੇ ਵਾਲਿਆਂ ਨੂੰ ਬਾਅਦ ਵਿੱਚ ਵੀ ਦਿੱਤਾ ਜਾਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਕੰਮ ਕਾਰ ਕਾਫੀ ਹੁੰਦਾ, ਆਪਣੇ ਕੰਮ ਵਿੱਚ ਹੱਥ ਵਟਾਓ, ਆ ਕੇ ਆਪਣੇ ਕੰਮਾਂ ਨੂੰ ਨਿਬੇੜ ਕੇ ਜਲਦੀ ਤੋਂ ਜਲਦੀ ਇੱਥੇ ਆਓ, ਪ੍ਰਸ਼ਾਦਾ ਵੀ ਇੱਥੇ ਹੀ ਛਕੋ। ਆਪ ਜੀ ਨੂੰ ਮੇਰੀ ਬੇਨਤੀ ਹੈ ਜੀ, ਕਰਿਓ ਕਿਰਪਾ ਦਾਤਾ ਜੀ, ਸੁੱਖ ਰੱਖੋ ਦਾਤਾ ਜੀ, ਮਿਹਰਾਂ ਚਾਰਿਓ, ਹਾਜ਼ਰੀਆਂ ਪ੍ਰਵਾਨ ਕਰਿਓ, ਸੁੱਖ ਰੱਖੋ ਦਾਤਾ ਜੀ। ਵਾਹਿਗੁਰੂ ਜੀ ਕੀ ਫਤਿਹ।